ਚੋਰਾਂ ਦੇ ਹੌਸਲੇ ਦਿਨੋ-ਦਿਨ ਬੁਲੰਦ ਹੁੰਦੇ ਜਾ ਰਹੇ ਹਨ, ਜਿਸ ਦਾ ਤਾਜ਼ਾ ਮਾਮਲਾ ਪਿੰਡ ahlupur ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਬੀਤੀ ਰਾਤ ਇੱਕ ਕੱਪੜੇ ਦੀ ਦੁਕਾਨ ਵਿੱਚ ਰੋਸ਼ਨਦਾਨ ਤੋੜ ਕੇ ਚੋਰਾਂ ਨੇ ਚੋਰੀ ਕੀਤੀ। ਦੁਕਾਨ ਮਾਲਕ ਪ੍ਰਿਤਪਾਲ ਸਿੰਘ ਦੇ ਮੁਤਾਬਿਕ ਉਹਨਾਂ ਨੂੰ ਇਸ ਘਟਨਾ ਦਾ ਪਤਾ ਉਦੋਂ ਲੱਗਾ ਜਦੋਂ ਉਹਨਾਂ ਦੇ ਗੁਆਂਢੀ ਨੇ ਦੱਸਿਆ ਕਿ ਮੇਰੀ ਦੁਕਾਨ ਦਾ ਰੋਸ਼ਨਦਾਨ ਟੁੱਟਿਆ ਪਿਆ ਹੈ ਅਤੇ ਸਾਰਾ ਸਮਾਨ ਖਿਲਰਿਆ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਲਗਭਗ ਸੱਠ ਤੋਂ ਸੱਤਰ ਹਜ਼ਾਰ ਰੁਪਏ ਦਾ ਨੁਕਸਾਨ ਹੋਣ ਦਾ ਅਨੁਮਾਨ ਹੈ। ਉਹਨਾਂ ਪੁਲਿਸ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਉਹ ਦੇਖੋ ਜੀ, ਉੱਥੋਂ ਜੰਗਲਾ ਪਾੜ ਕੇ ਤੇ ਉੱਥੋਂ ਚੋਰੀ ਕੀਤੀ ਗਈ ਆ ਤੇ ਆ ਸਾਰੀ ਅਲਮਾਰੀਆਂ ਖਾਲੀ ਕਰ ਦਿੱਤੀਆਂ। ਸੱਠ ਸੱਤਰ ਹਜ਼ਾਰ ਰੁਪਏ ਦਾ ਮਾਲ ਸੀ, ਲੇਡੀ ਸੂਟ ਸੀਗੇ ਤੇ ਕੋਟੀਆਂ ਸੀਗੀਆਂ, ਲੋਅਰਾਂ, ਕੱਛੇ ਸਾਰੇ, ਅੰਡਰਵੀਅਰ ਜਿੰਨੇ ਵੀ, ਸਾਰਾ ਕੁਛ ਆਵਾ ਖਿਲਾਰ ਸਮਾਨ ਖਿਲ ਰਿਹਾ ਪਿਆ।
ਮੈਂ ਡਾਕਟਰ ਜਗਤਾਰ ਸਿੰਘ ahlupur ਤੋਂ ਬੋਲ ਰਿਹਾ ਹਾਂ ਔਰ ਬੜੀ ਸ਼ਰਮਨਾਕ ਔਰ ਦਰਦ ਵਾਲੀ ਗੱਲ ਹੈ ਕਿ ਮੇਰੇ ਗੁਆਂਢੀ ਪ੍ਰਿਤਪਾਲ ਸਿੰਘ ਟੇਲਰ ਮਾਸਟਰ ਦਾ ਅੰਦਰੋਂ ਕੋਈ ਕੱਪੜਾ ਸੱਤਰ ਅੱਸੀ ਹਜ਼ਾਰ ਰੁਪਏ ਦਾ ਕਰੀਬ ਹੋਏਗਾ ਜਿਹੜਾ ਕੋਈ ਕੱਢ ਕੇ ਰਾਤ ਨੂੰ ਲੈ ਗਿਆ। ਮੈਂ ਸੁਬਾਹ ਸੁਬਾਹ ਛੇ ਵਜੇ ਜਦੋਂ ਘਰੋਂ ਨਿਕਲਿਆ ਸੈਰ ਕਰਨ ਵਾਸਤੇ ਤੇ ਮੇਰਾ ਕੁਦਰਤੀ ਧਿਆਨ ਪਿਆ ਇੱਧਰ ਨੂੰ। ਮੈਂ ਜਦੋਂ ਵੇਖਿਆ ਤੇ ਰੋਸ਼ਨਦਾਨ ਥੱਲੇ ਟੁੱਟਿਆ ਪਿਆ ਸੀਗਾ, ਇੱਟਾਂ ਦੀ ਢੇਰੀ ਨਾਲ ਘੋੜੀ ਲਾ ਕੇ ਦੀਵਾਰ ਦੇ ਤੇ ਰੋਸ਼ਨਦਾਨ ਪੱਟ ਕੇ ਕੋਈ ਅੰਦਰ ਵੜਿਆ। ਜਿਵੇਂ ਮੈਂ ਕੈਮਰਾ ਵਿੱਚੋਂ ਮੋਬਾਈਲ ਨਾਲ ਮਾਰ ਕੇ ਵੇਖਿਆ, ਹਨੇਰਾ ਸੀ ਮਾੜਾ ਮਾੜਾ, ਤੇ ਮੈਨੂੰ ਪਤਾ ਲੱਗਿਆ। ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਤੇ ਉਹ ਆ ਕੇ ਵੇਖੇ, ਹੋਰ ਵੀ ਪਤਵੰਤੇ ਸੱਜਣਾਂ ਨੂੰ ਪਤਾ ਲੱਗਿਆ, ਸਾਰੇ ਇਕੱਠ ਹੋ ਕੇ ਵੇਖੇ ਅਸੀਂ। ਇਹ ਜਿਹੜਾ ਬੜੀ ਦਰਦਨਾਕ ਔਰ ਬੜੀ ਮਾੜੀ ਗੱਲ ਹੋਈ ਹੈ, ਜਿਹੜੀ ਇਹ ਗਰੀਬ ਮਾਰ ਹੋਈ ਹੈ, ਇਹਦਾ ਇਨਸਾਫ ਚਾਹੀਦਾ ਹੈ।
ਹੁਣ ਇਹਦਾ ਕੋਈ ਕਾਰਵਾਈ ਕੀਤੀ ਜਾਵੇ। ਮੈਂ ਤਾਂ ਕਹਿੰਦਾ ਚੋਰ ਫ- ਜਲਦੀ ਤੋਂ ਜਲਦੀ ਫੜੇ ਜਾਣ ਤੇ ਉਹਨਾਂ ਤੇ ਜਿੰਨੀ ਵੀ ਬਣਦੀ ਕਾਰਵਾਈ ਕੀਤੀ ਜਾਵੇ। ਮੇਰਾ ਸੱਠ ਸੱਤਰ ਹਜ਼ਾਰ ਰੁਪਏ ਦਾ ਮਤਲਬ ਨੁਕਸਾਨ ਹੋ ਗਿਆ ਸਾਰਾ। ਤੇ
ਤੁਹਾਨੂੰ ਪਤਾ ਕਿਵੇਂ ਲੱਗਿਆ?
ਪਤਾ ਮੈਨੂੰ ਸਵੇਰੇ ਛੇ ਵਜੇ ਜਗਤਾਰ ਡਾਕਟਰ ਨੇ ਫੋਨ ਕੀਤਾ, ਕਹਿੰਦਾ ਵੀ ਭਾਜੀ ਆ ਕੇ ਵੇਖੋ, ਇੱਧਰ ਰੋਸ਼ਨਦਾਨ ਤੁਹਾਡਾ ਵੀ ਟੁੱਟਿਆ ਪਿਆ ਤੇ ਉੱਧਰ ਦੀ ਕੱਪੜੇ ਖਿਲਰੇ ਪਏ ਨੇ ਤੇ ਆ ਵੇਖੋ ਸਾਰਾ ਸਮਾਨ ਚੋਰੀ ਕੀਤਾ ਪਿਆ। ਮੈਂ ਆ ਕੇ ਸ਼ਟਰ ਖੋਲ੍ਹਿਆ, ਸ਼ਟਰ ਖੋਲ੍ਹ ਕੇ ਵੇਖਿਆ ਤੇ ਰੋਸ਼ਨਦਾਨ ਥਾਣੀ ਸਮਾਨ ਸਾਰਾ ਕੱਢਿਆ, ਅਲਮਾਰੀਆਂ ਖਾਲੀ ਕੀਤੀਆਂ ਪਈਆਂ ਨੇ ਤੇ।
pendulive news ਲਈ ਸਰਦੂਲਗੜ੍ਹ ਤੋਂ ਸੁਖਵਿੰਦਰ ਸਿੰਘ ਸੁੱਖੀ ਦੀ ਰਿਪੋਰਟ।